BDPO ਸਾਹਿਬ, ਜਿਹੜਾ ਡੇਰਾਬੱਸੀ ਦੇ ਵਿੱਚ ਲੋਕਾਂ ਦੀ, ਪਬਲਿਕ ਦੀ, ਜਿਨ੍ਹਾਂ ਨੇ ਕਾਗਜ਼ ਭਰੇ ਸੀਗੇ, ਉਹਨਾਂ ਦੀਆਂ ਕਈ ਲੋਕਾਂ ਦੀਆਂ ਸ਼ਿਕਾਇਤਾਂ ਆਈਆਂ ਕਿ ਕਾਗਜ਼ ਪੇਪਰ ਰਿਜੈਕਟ ਹੋ ਗਏ ਜੀ। ਇਸ ਦਾ ਮੁੱਖ ਕਾਰਨ ਕੀ ਹੈ ਜੀ? ਪੇਪਰ ਇੰਨੇ ਜ਼ਿਆਦਾ ਇਸ ਵਾਰੀ ਰਿਜੈਕਟ ਹੋਏ ਹੈਗੇ ਆ ਜਾਂ ਜਿਨ੍ਹਾਂ ਨੇ ਭਰੇ ਸੀਗੇ ਪੇਪਰ, ਤੇ ਇਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਚਾਨਣਾ ਪਾਓ ਜੀ ਇਹਦੇ ਬਾਰੇ।
ਹਾਂਜੀ, ਮੈਂ BDPO Gurpreet Mangat, block Derabassi. ਤੁਹਾਡੇ ਚੈਨਲ ਥਰੂ ਮੈਂ ਇਹ ਜਿਹੜੀ ਤੁਸੀਂ ਮੇਰੇ ਤੋਂ ਕੁਐਸਚਨ ਪੁੱਛਿਆ ਹੈ, ਥੋੜ੍ਹਾ ਜਿਹਾ ਮੈਂ ਆਨਸਰ ਦੇਣਾ ਚਾਹੁੰਦਾ। ਜਿਹੜੇ ਨੋਮੀਨੇਸ਼ਨ ਫਾਰਮਾਂ ਦਾ ਮਤਲਬ ਮੇਨ ਮਕਸਦ ਹੈ ਵੀ ਇਹ ਰਿਜੈਕਟ ਕਿਉਂ ਹੋਏ। ਰਿਜੈਕਟ ਹੋਣ ਦਾ ਕਾਰਨ RO ਸਾਹਿਬ, ਰਿਟਰਨਿੰਗ ਅਫਸਰ, ਸਾਡੇ 10 ਰਿਟਰਨਿੰਗ ਅਫਸਰ ਅਸੀਂ ਸਿਲੈਕਟ ਕੀਤੇ ਸੀ, ਜਿਹੜੇ 93 ਪਿੰਡਾਂ ਦੇ ਇਹਨਾਂ ਨੋਮੀਨੇਸ਼ਨ ਫਾਰਮ ਲਏ। ਉਹ ਸਾਡੇ ਨਾਲ ਕੋਈ ਇਹਦਾ ਸੰਬੰਧ ਨਹੀਂ ਸੀ, ਸਾਡਾ ਡਿਪਾਰਟਮੈਂਟ ਇਸ ਇਲੈਕਸ਼ਨ ਤੋਂ ਬਾਹਰ ਰੱਖਿਆ ਗਿਆ। RO ਸਾਹਿਬ ਕੋਲ ਜੋ ਨੋਮੀਨੇਸ਼ਨ ਆਏ, ਉਹਨਾਂ ਨੇ ਦੇਖਣਾ ਸੀ, ਛਾਣਬੀਣ ਕਰਨੀ ਸੀ, ਜਿਵੇਂ ਸਕਰੂਟਨੀ ਕੀਤੀ ਉਹਨਾਂ ਨੇ 5 ਤਰੀਕ ਨੂੰ, ਉਸ ਦੇ ਵਿੱਚ ਜੇ ਤਰੁੱਟੀਆਂ ਪਾਈਆਂ ਗਈਆਂ, ਇਹਦੇ ਬਾਰੇ ਆਪਣੇ ਸਾਡੇ RO ਸਾਹਿਬ ਨੇ ਜਿਹੜੇ ਉਹ ਦੱਸ ਸਕਦੇ ਨੇ ਸਹੀ ਤਰੀਕੇ ਨਾਲ ਵੀ ਇਹ ਰਿਜੈਕਟ ਕਿਉਂ ਹੋਏ। ਸਾਡੇ ਦਫ਼ਤਰ ਨਾਲ ਇਸ ਦਾ ਕੋਈ ਤਾਲੁਕਾਤ ਨਹੀਂ ਸੀ।
ਬਲਾਕ ਡੇਰਾਬੱਸੀ ਤੋਂ ਪੰਚਾਇਤ ਦੇ ਜਿਹੜੇ ਇਲੈਕਸ਼ਨ ਹੋ ਰਹੇ ਆ, ਉਹਨਾਂ ਦੇ ਰਿਟਰਨਿੰਗ ਆਫੀਸਰ ਅਸ਼ੋਕ ਪਥਰੀਆ ਜੀ ਬੈਠੇ ਆ ਜੀ ਸਾਡੇ ਇੱਥੇ ਨਾਲ। ਆਪਾਂ ਉਹਨਾਂ ਦੇ ਦਫ਼ਤਰ ਇੱਥੇ BDPO ਦਫ਼ਤਰ ਦੇ ਵਿੱਚ ਬੈਠੇ ਆ ਜੀ ਤੇ ਇਹਨਾਂ ਦੀ ਡਿਊਟੀ ਇੱਥੇ ਲੱਗੀ ਹੋਈ ਹੈ ਜੀ। ਪਥਰੀਆ ਸਾਹਿਬ, ਆਮ ਜਿਹੜੇ ਦੇਖਣ ਦੇ ਵਿੱਚ ਆਇਆ ਹੈ ਜੀ, ਧਰਨਾ ਵੀ ਦਿੱਤਾ ਹੋਇਆ ਇੱਥੇ ਕਾਂਗਰਸ ਪਾਰਟੀ ਨੇ, ਕੱਲ੍ਹ ਅਕਾਲੀ ਦਲ ਨੇ ਵੀ ਥੋੜ੍ਹਾ ਰੋਸ ਪ੍ਰਦਰਸ਼ਨ ਕੀਤਾ ਸੀਗਾ ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਬਹੁਤ ਸਾਰੇ ਪੇਪਰ ਰਿਜੈਕਟ ਹੋ ਗਏ ਹੈਗੇ ਆ ਜੀ, ਜਿਹੜੇ ਉਮੀਦਵਾਰਾਂ ਦੇ ਜੀ, ਇਹਦਾ ਕੀ ਕਾਰਨ, ਕੀ ਮੁੱਖ ਕਾਰਨ ਕੀ ਹੈ ਇਹਦੇ ਵਿੱਚ ਦੇਖਣ ਨੂੰ?
ਇਹਦੇ 'ਚ ਦੇਖੋ ਜੀ, ਮਾਨਯੋਗ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਜਿਹੜਾ ਸਾਨੂੰ ਰਿਟਰਨਿੰਗ ਅਫਸਰ ਇੱਥੇ ਲਗਾਇਆ ਗਿਆ ਕੁਝ ਪਿੰਡਾਂ ਦਾ, ਤੇ ਅਲੱਗ-ਅਲੱਗ ਜਿਵੇਂ 10 ROs ਹੈਗੇ ਆ, ਤਾਂ ਇਹ 'ਚ ਜਿਹੜੇ ਮਾਨਯੋਗ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਹੈਗੀਆਂ ਸੀ ਟੈਕਨੀਕਲੀ, ਉਹ ਸਾਰੀਆਂ ਹਦਾਇਤਾਂ ਦੇ ਅਨੁਸਾਰ ਜਿਹੜੇ ਨੋਮੀਨੇਸ਼ਨ ਪੇਪਰ ਸਾਨੂੰ ਇਹਨਾਂ ਨੇ ਭਰੇ ਸੀ, ਉਹ ਚੈੱਕ ਕਰਨੇ ਸੀ। ਤਾਂ ਉਸ 'ਚ ਕਈ ਕਾਰਨ ਸੀ ਵੀ ਉਹ ਜਿਹੜੇ ਪੇਪਰ ਹੈ ਜਲਦੀ 'ਚ ਭਰੇ ਗਏ ਆ, ਦੇਖਿਆ ਗਿਆ ਕਿ ਕਿਤੇ ਕਿਤੇ ਤੇ ਸਾਈਨ ਨਹੀਂ ਹੈ, ਕਿਤੇ ਕਿਸੇ ਨੇ ਕੁਝ ਸਪੋਰਟਿੰਗ ਡਾਕੂਮੈਂਟਸ ਨਹੀਂ ਲਗਾਏ। ਜਿਵੇਂ ਕਿ ਮੁੱਖ ਤੌਰ ਤੇ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਹਦਾਇਤ 'ਚ ਸੀ ਵੀ ਜਿਹੜਾ ਕੋਈ ਕੈਂਡੀਡੇਟ ਖੜ੍ਹਾ ਹੋ ਰਿਹਾ, ਉਹ ਕਿਸੇ ਨੂੰ ਤਜਵੀਜ਼ ਜਾਂ ਸੈਕਿੰਡ ਨਹੀਂ ਕਰ ਸਕਦਾ। ਤਾਂ ਕਈ ਜਗ੍ਹਾ ਤੇ ਉਸ ਕੈਂਡੀਡੇਟ ਨੇ ਜਿਹੜਾ ਬਤੌਰ ਆਪ ਸਰਪੰਚ ਖੜ੍ਹਾ ਹੋ ਰਿਹਾ, ਉਹ ਦੂਜੇ ਸਰਪੰਚ ਦੇ ਕੈਂਡੀਡੇਚਰ ਨੂੰ ਸਪੋਰਟ ਕਰ ਰਿਹਾ ਜਾਂ ਉਹਨੂੰ ਤਜਵੀਜ਼ ਕਰ ਰਿਹਾ। ਸੋ ਟੈਕਨੀਕਲੀ ਔਰ ਐਜ਼ ਪਰ ਲਾਅ ਇਹ ਪੋਸੀਬਲ ਹੀ ਨਹੀਂ ਹੈ ਵੀ ਤੁਸੀਂ ਇਲੈਕਸ਼ਨ ਖੁਦ ਕੰਟੈਸਟ ਕਰ ਰਹੇ ਹੋ ਤੇ ਦੂਜੇ ਨੂੰ ਕਹਿ ਰਹੇ ਹੋ ਉਹਨੂੰ ਵੀ ਅਸੀਂ ਸਪੋਰਟ ਕਰਦੇ ਹਾਂ। ਤਾਂ ਇਹ ਜਿਹੜੇ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਇਹ ਕੁਝ ਜਨਰਲ ਕਾਰਨ ਮੈਂ ਜਿਵੇਂ ਦੱਸ ਰਿਹਾ, ਜਿਸ ਚੋਂ ਇੱਕ ਕਾਰਨ ਇਹ ਹੈ, ਕਿਸੇ ਨੇ ਤਜਵੀਜ਼ਕਰਤਾ ਨੂੰ ਨਹੀਂ ਭਰਵਾਇਆ ਵੀ ਤਜਵੀਜ਼ ਹੀ ਨਹੀਂ ਹੈਗਾ ਵਿੱਚ, ਨਾ ਨਾਮ ਹੈ ਨਾ ਸਿਗਨੇਚਰ ਹੈ ਤਜਵੀਜ਼ਕਰਤਾ ਦੇ।
ਤਾਂ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਤਜਵੀਜ਼ ਕਰਤਾ ਕਿਹੜਾ ਹੈਗਾ, ਤਾਂ ਉਹ ਬਹੁਤ ਜ਼ਰੂਰੀ ਹੈ ਇਸ 'ਚ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਅਨੁਸਾਰ। ਇੱਕ ਸੈਕਿੰਡ ਕਰਨ ਵਾਲਾ ਬੰਦਾ ਜ਼ਰੂਰੀ ਸੀ ਹਦਾਇਤਾਂ ਅਨੁਸਾਰ, ਉਹ ਬਹੁਤ ਸਾਰਿਆਂ ਨੇ ਲਿਖਤਾ ਜ਼ਰੂਰਤ ਨਹੀਂ ਹੈ ਪੇਪਰਾਂ 'ਚ, ਤਾਂ ਉਹ ਜਦੋਂ ਜ਼ਰੂਰਤ ਹੈ ਐਜ਼ ਪਰ ਜਿਹੜੀ ਹਦਾਇਤਾਂ ਸੀ ਉਹਦੇ ਅਨੁਸਾਰ ਹੀ ਚੈੱਕ ਕਰਨਾ ਬਣਦਾ ਸੀ। ਜਦੋਂ ਫਾਈਲਾਂ 'ਚ ਉਹ ਹੈ ਨਹੀਂ ਤੇ ਟੈਕਨੀਕਲ ਗਰਾਊਂਡ ਤੇ ਇਹ ਜਿਹੜੇ ਰਿਜੈਕਟ ਹੋਏ ਆ, ਇਹ 'ਚ ਹੋਰ ਕੋਈ ਕਾਰਨ ਹੈ ਨਹੀਂ, ਇਸ ਤਰ੍ਹਾਂ ਦੇ ਹੋਰ ਵੀ ਕਾਰਨ ਹੈ, ਠੀਕ ਹੈ ਨਾ। ਸੋ ਇਹੀ ਮੇਰੇ ਵੱਲੋਂ ਸਬਮਿਸ਼ਨ ਹੈ ਵੀ ਸਾਰੇ ਐਜ਼ ਪਰ ਮਾਨਯੋਗ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਨੂੰ ਵਾਚਦੇ ਹੋਏ ਪੇਪਰ ਚੈੱਕ ਕੀਤੇ ਗਏ, ਉਹਦੇ ਅਨੁਸਾਰ ਹੀ ਰੱਦ ਕੀਤੇ। ਧੰਨਵਾਦ।
ਦੂਜਾ ਇੱਕ ਸਰ, ਜਿਹੜੇ ਕਈਆਂ ਨੇ ਜਿਵੇਂ ਬਾਹਰ ਬੈਠੇ ਨੇ, ਧਰਨੇ ਤੇ ਬੈਠੇ ਨੇ, ਉਹਨਾਂ ਨੇ ਦੋਸ਼ ਇਹ ਵੀ ਲਾਇਆ ਵੀ ਕਿਸੇ ਦੀ ਇਹ ਦੱਸਿਆ ਗਿਆ ਵੀ ਬਾਹਰ ਰੈਂਪ ਵਧਾਇਆ ਹੋਇਆ, ਕਿਸੇ ਦੇ ਨਜਾਇਜ਼ ਕਬਜ਼ੇ ਕਰੇ ਹੋਏ ਨੇ, ਕੁਝ ਇਦਾਂ ਦੇ ਰੀਜ਼ਨ ਵੀ।
ਨਜਾਇਜ਼ ਕਬਜ਼ੇ ਜਿਹੜੇ ਤਾਂ ਔਨ ਰਿਕਾਰਡ ਸੀ, ਅਸੀਂ ਜਿਹੜਾ ਕੋਈ ਕੰਟਰੋਵਰਸ਼ੀਅਲ ਸੀ, ਕੁਝ ਕੋਰਟ ਕੇਸਾਂ ਦੇ ਵੀ ਸੀ, ਉਹ 'ਚ ਅਸੀਂ BDO ਦਫ਼ਤਰ ਤੋਂ ਵੀ ਜਿਹੜੀ ਅਗਵਾਈ ਲਈ ਸੀ ਵੀ ਇਹਦਾ ਸਟੇਟਸ ਦੱਸਿਆ ਜਾਵੇ। ਉਹਦੇ ਅਨੁਸਾਰ ਜੋ ਇਹਨਾਂ ਨੇ ਮੌਕੇ ਤੇ ਅਗਵਾਈ ਦਿੱਤੀ ਵੀ ਇਹਨੇ ਹੈ ਕਾਬਜ਼ਕਾਰ ਨਹੀਂ ਹੈ ਅੱਜ ਦੀ ਡੇਟ, ਉਹਦੇ ਅਨੁਸਾਰ ਜਿਹੜੀ ਕਾਰਵਾਈ ਕੀਤੀ, ਕਿਉਂਕਿ ਜਿਹੜਾ ਕਾਬਜ਼ਕਾਰ ਸਰਕਾਰੀ ਜਗ੍ਹਾ ਦਾ ਹੈਗਾ ਉਹਦੇ ਪੇਪਰ ਰਿਜੈਕਟ ਕਰਨੇ ਵੀ ਬਣਦੇ ਆ ਐਜ਼ ਪਰ ਲਾਅ। ਸੋ ਜੇ ਅਗਲਾ ਕਾਬਜ਼ਕਾਰ ਮੰਨ ਲਓ ਕੋਈ 2 ਮਹੀਨੇ ਪਹਿਲਾਂ ਫੈਸਲਾ ਆਇਆ ਕੋਰਟ ਦਾ, ਉਸ ਅਨੁਸਾਰ ਜਿਹੜਾ ਸੰਬੰਧਿਤ ਮਹਿਕਮੇ ਨੇ ਕਾਰਵਾਈ ਕਰਕੇ ਕਬਜ਼ਾ ਛੁਡਾ ਲਿਆ ਜਾਂ ਕਰ ਰਿਹਾ, ਤੇ ਅੱਜ ਦੀ ਡੇਟ ਨਹੀਂ ਹੈ ਤੇ ਉਹਦੇ ਪੇਪਰ ਫਿਰ ਨਹੀਂ ਰਿਜੈਕਟ ਕਰਨੇ ਬਣਦੇ। ਪਰ ਜੇ ਉਹ ਕੰਟੀਨਿਊ ਕਾਬਜ਼ਕਾਰ ਹੈਗਾ ਫਿਰ ਪੇਪਰ ਰਿਜੈਕਟ ਕਰਨੇ ਬਣਦੇ ਹਦਾਇਤਾਂ ਅਨੁਸਾਰ। ਇਹ ਸਾਰੀ ਕਾਰਵਾਈ ਕੀਤੀ ਗਈ।
ਇੱਕ ਜਿਹੜੀਆਂ ਦੂਜੀਆਂ ਪਾਰਟੀਆਂ ਤੋਂ ਹੈਗੇ ਨੇ, ਜਿਵੇਂ ਕਾਂਗਰਸ ਤੋਂ ਲਾ ਲਓ ਜਾਂ ਦੂਜੇ ਆਪਣਾ ਅਕਾਲੀ ਦਲ ਦੇ ਹੈਗੇ ਨੇ ਆਪਣੇ ਹਲਕੇ ਦੇ ਨੁਮਾਇੰਦੇ, ਉਹਨਾਂ ਨਾਲ ਲੱਗ ਕੇ ਉਹਨਾਂ ਕੋਲ ਗਏ ਨੇ ਉਹ ਉਮੀਦਵਾਰ ਜਿਨ੍ਹਾਂ ਨੇ ਕਾਗਜ਼ ਕੈਂਸਲ ਹੋਏ ਨੇ, ਉਹਨਾਂ ਨੇ ਦੱਸਿਆ ਵੀ ਸਾਡਾ ਕੋਈ ਹੈ ਨਹੀਂ ਸੀ ਕੁਛ, ਕੋਈ ਇਹੋ ਜਿਹਾ ਮੁੱਦਾ ਨਹੀਂ ਸੀ ਵੀ ਫਿਰ ਵੀ ਰੈਂਪ, ਕਿਸੇ ਨੇ ਰੈਂਪ ਦੱਸਿਆ ਵੀ ਰੈਂਪ ਵਧਿਆ ਹੋਇਆ ਗਲੀ 'ਚ ਜਾਂ ਕੁਛ ਇਦਾਂ ਦਾ, ਕੁਛ ਇਦਾਂ ਦਾ ਹੈਗਾ ਜੀ ਉਹ ਕਾਰਨ ਵੀ?
ਜੀ ਜੀ ਜੀ। ਨਹੀਂ, ਇਸ ਤਰ੍ਹਾਂ ਨਹੀਂ ਹੈ ਕਾਗਜ਼। ਹੂੰ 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 ਉਹ ਤਾਂ ਦੇਖੋ ਔਨ ਰਿਕਾਰਡ ਹੈ ਚੀਜ਼, ਸਾਰੀ ਫਾਈਲ 'ਚ ਲੱਗੀ ਹੈ। ਜੇ ਕਿਸੇ ਦਾ ਰੈਂਪ ਵਧਿਆ ਤੇ ਜਿਹੜਾ ਪੇਂਡੂ ਵਿਕਾਸ ਮਹਿਕਮੇ ਨੇ RO ਨੂੰ ਸੰਬੰਧਿਤ ਨੂੰ ਲਿਖ ਕੇ ਭੇਜਿਆ ਤੇ ਤਾਂ ਹੀ ਉਹਨੂੰ ਕਰਕੇ ਵਿਦ ਦਾ ਪ੍ਰੂਫ ਹੀ ਕੀਤਾ ਹੈਗਾ। ਇਦਾਂ ਕੋਈ ਅਬਸਰਡ ਨਹੀਂ ਹੈ ਪਤਾ ਕੀਤਾ ਜਾ ਸਕਦਾ ਹੈਗਾ, ਔਨ ਰਿਕਾਰਡ ਹੀ ਸਾਰੀ ਚੀਜ਼ ਹੈਗੀ, ਉਹਦੇ ਬੇਸ ਤੇ ਹੀ ਰਿਜੈਕਟ ਹੋਇਆ, ਕਾਰਨ ਹੈ ਉਹਦੇ, ਇਦਾਂ ਨਹੀਂ ਹੈ ਕਿ ਇਦਾਂ ਹੀ ਕਰਤਾ। ਠੀਕ ਹੈ, ਧੰਨਵਾਦ।
ਬਹੁਤ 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 ਧੰਨਵਾਦ ਜੀ।